ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ। ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲ ਕੁਝ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਚੁੱਕੀ ਹੈ। ਆਪ ਸਭ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ।
ਨਹੀਂ ਆ ਰਿਹਾ ਸਿੰਪਟਮ ਤੇ ਕ- ਨਾ
ਜਿਹੜੇ ਜਿਹੜੇ ਨੇ ਸ਼ਰਾਬ ਪੀਤੀ ਸੀ ਕੱਲ, ਉਹ ਤੁਸੀਂ ਜਾ ਕੇ ਉਹ ਜਾ ਕੇ ਦਿਖਾਇਓ ਆਪਣਾ।
ਆਜੋ ਆਜੋ ਨੰਬਰ, ਇਹ ਸਾਡੇ ਲੰਬੜਦਾਰ ਜੀ।
ਅੱਛਾ, ਸ਼ੁਰੂ ਕਰਾਓ ਨੰਬਰਦਾਰ ਸਾਹਿਬ, ਸ਼ੁਰੂ ਕਰਾਓ। ਟੀਮਾਂ ਘਰ ਘਰ ਭੇ- ਭੇਜ ਕੇ ਨਾ ਇੱਕ ਵਾਰੀ ਇਲਾਜ ਕਰਾਉਣ ਵੱਲ ਭੇਜ ਦਈਏ।
ਆ ਟੀਮਾਂ ਤੇ ਅੱਗੇ ਘਰ ਘਰ ਜਿਹੜੇ
ਜੇ ਠੀਕ ਹੈ ਬੰਦੇ, ਆਪਾਂ ਉਹ- ਉਹ ਵਾਪਸ ਕਰ ਭੇਜ ਦਾਂਗੇ, ਕਿੱਡੀ ਗੱਲ ਹੈ।
ਠੀਕ ਹੈ।
ਮੇਰਾ ਨਾਮ ਕਵਲਜੀਤ ਕੌਰ ਆ, ਮੈਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੀ ਆ, ਪਿੰਡ ਥਰੀਏਵਾਲ ਤੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਘਟਨਾ ਵਾਪਰੀ ਤੁਹਾਡੇ ਪਿੰਡ?
ਅੱਜ ਦੀ ਘਟਨਾ ਵੀਰ ਜੀ, ਵੇਖੋ, ਪਿੰਡ ਦੇ ਵਿੱਚ ਬਹੁਤ ਨਸ਼ਾ ਆ, ਹਰ ਘਰ ਵਿੱਚ ਸ਼ਰਾਬ ਵਿਕ ਰਹੀ ਆ, ਸਭ ਨੂੰ ਪਤਾ ਹੈ ਸ਼ਰਾਬ ਕਿੱਥੇ ਵਿਕ ਰਹੀ ਹੈ। ਤਾਂ ਇਸ ਕਰਕੇ ਮੈਂ ਚੌਂਕੀ ਤੱਕ ਵੀ ਰਿਪੋਰਟਾਂ ਕੀਤੀਆਂ ਕਿ ਮੇਰੇ ਪਿੰਡ ਵਿੱਚ ਬਹੁਤ ਨਸ਼ਾ ਆ, ਮੇਰੇ ਪਿੰਡ ਦੇ ਵਿੱਚ ਅੰਨੀ ਸ਼ਰਾਬ ਵਿਕਦੀ ਆ, ਕਿਤੇ ਵੀ ਰਸਤਾ ਨਹੀਂ ਹੈਗਾ ਲੰਘਣ ਨੂੰ, ਮਤਲਬ ਹਰ ਜਗ੍ਹਾ ਸ਼ਰਾਬ ਪੀ ਕੇ ਲੋਕ ਪਏ ਹੁੰਦੇ ਆ।
ਫਿਰ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਰਿਪੋਰਟ ਕੀਤੀ?
ਜੀ, ਮੈਂ ਬਹੁਤ ਵਾਰ ਕਿਹਾ, ਉਹਨਾਂ ਨੇ ਵੀ ਚਲੋ ਚੌਂਕੀ ਵਾਲੇ ਵੀ ਆਉਂਦੇ ਰਹੇ, ਇਹਨਾਂ ਨੂੰ ਹਟਾਉਂਦੇ ਰਹੇ, ਪਰ ਇਹ ਹਟੇ ਨਹੀਂ।
ਤੇ ਇਸ ਸੰਬੰਧੀ ਮੁੜ ਕੇ ਕਿਸੇ ਉੱਚ ਅਧਿਕਾਰੀ ਦੇ ਧਿਆਨ 'ਚ ਆਉਂਦਾ ਜੀ?
ਹਾਂਜੀ, ਬਿਲਕੁਲ ਜੀ।
ਕੌਣ, ਕੀ ਨਾਮ ਆ ਉਹਨਾਂ ਦੇ ਜਿਹੜੇ ਦਾਰੂ ਵੇਚਦੇ?
ਅਹ ਦਾਰੂ ਵੇਚਦੇ ਆ, ਸਾਰਾ ਮਤਲਬ ਸੜਕ ਦੇ ਉੱਪਰ ਜਿੰਨੇ ਵੀ ਘਰ ਨੇ ਉਹ ਸਾਰੇ ਅਹ, ਦਾਰੂ ਵੇਚਦੇ ਆ।
ਇੱਕ ਦਾ ਘਰ ਵਾਲਾ ਮਰ ਗਿਆ, ਉਹ ਵੀ
ਹੁਣ ਆ ਜਿਹੜਾ ਪਰਿਵਾਰ ਦੇ ਨਾਲ ਦੁਖਦਾਈ ਘਟਨਾ ਵਾਪਰੀ ਆ, ਕੀ ਮੰਗ ਕਰਦੇ ਹੋ?
ਅਹ ਮੈਂ- ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਵੇਖੋ ਜੀ, ਸ਼ਰਾਬ ਪਿੰਡ ਚੋਂ ਤਾਂ ਕੋਈ ਨਹੀਂ ਵਿਕਾ ਰਿਹਾ, ਸਰਕਾਰਾਂ ਹੀ ਸਭ ਕੁਝ ਕਰਾਉਂਦੀਆਂ। ਪਿੰਡ ਦੇ ਵਿੱਚ ਚੌਂਕੀ ਹੈ, ਪਿੰਡ ਦੀ ਚੌਂਕੀ ਹੁੰਦਿਆਂ ਹੋਇਆਂ ਵੀ ਪਿੰਡ ਦੇ ਵਿੱਚ ਇੰਨੇ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਹੋਈਆਂ, ਅੱਜ ਤਾਂ ਮੁੱਦਾ ਹੋ ਗਿਆ ਤਾਂ ਇਨਸਾਫ ਦੀ ਮੰਗ ਹੋਣ ਲੱਗੀ। ਇਸ ਤੋਂ ਪਹਿਲਾਂ ਜਿਹੜੀ ਹੋਈਆਂ ਉਹਨਾਂ ਦਾ ਕੋਈ ਨਾਂ ਹੀ ਨਹੀਂ ਹੈਗਾ, ਠੀਕ ਹੈ ਨਾ? ਉਹ ਬਹੁਤ ਪਹਿਲਾਂ ਇਦਾਂ ਹੋ ਚੁੱਕਾ ਵਾ, ਮਤਲਬ ਕੋਈ ਕਾਰਵਾਈ ਨਹੀਂ ਹੁੰਦੀ।
ਜਿਵੇਂ ਤੁਸੀਂ ਦੱਸਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਤੇ ਆਮ ਆਦਮੀ ਪਾਰਟੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਇੱਕ ਮੁਹਿੰਮ ਜਾਰੀ ਕੀਤੀ ਗਈ ਹੈ।
ਹਾਂਜੀ ਵੀਰ ਜੀ, ਉਹ ਮਤਲਬ ਸਾਡੀ ਸਰਕਾਰ ਆਈ ਨੂੰ ਤਿੰਨ ਸਾਢੇ ਤਿੰਨ ਸਾਲ ਹੋਏ ਆ। ਇਸ ਤੋਂ ਪਹਿਲਾਂ ਜਿਹੜੇ ਮਤਲਬ ਪੱਕੇ ਹੀ ਵਪਾਰੀ ਨੇ ਇਸ ਚੀਜ਼ ਦੇ, ਉਹਨਾਂ ਨੂੰ ਨੱਥ ਐਡੀ ਛੇਤੀ ਨਹੀਂ ਪੈ ਸਕਦੀ ਜੀ। ਅੱਜ ਤੋਂ ਮੈਂ ਮੈਂ ਤਿੰਨ ਸਾਲ ਪਹਿਲਾਂ ਕਰਨ ਲੱਗੀ ਆ, ਤਿੰਨ ਸਾਲ ਚ ਮੈਂ ਨਸ਼ਾ ਨਹੀਂ ਰੋਕ ਸਕਦਾ। ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਚੱਲਦਾ ਆ ਰਿਹਾ ਨਾ ਮੇਰੇ ਪਿੰਡ ਵਿੱਚ ਇਹ ਕਾਰੋਬਾਰ, ਮੈਂ ਤਿੰਨ ਸਾਲਾਂ ਚ ਬੰਦ ਨਹੀਂ ਕਰ ਸਕਦੀ। ਮੈਂ ਸਿਰਫ ਕੋਸ਼ਿਸ਼ ਕਰ ਸਕਦੀ ਤੇ ਕੋਸ਼ਿਸ਼ ਮੇਰੀ ਹਜੇ ਤੱਕ ਵੀ ਜਾਰੀ ਹੈ ਕਿ ਮੈਂ ਚਾਹੁੰਦੀ ਮੇਰੇ ਹੁੰਦਿਆਂ ਪਿੰਡ ਦਾ ਕੋਈ ਨੌਜਵਾਨ ਬਿਨਾਂ ਮੌਤੋਂ ਨਾ ਮਰੇ। ਪਰ ਮੰਗ ਇਹੀ ਕਰਦੇ ਆ ਕਿ ਸਾਡੇ ਪਿੰਡ ਵਿੱਚ ਗੰਦ ਖਤਮ ਹੋਣਾ ਚਾਹੀਦਾ ਵਾ, ਬਹੁਤ ਹੀ ਜ਼ਿਆਦਾ ਗੰਦ ਆ, ਇਹ ਮੁੱਕਣਾ ਚਾਹੀਦਾ ਜੀ।
ਹੁਣ ਮੰਗ ਕੀ ਕਰਦੇ?
ਹਾਂਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਹਨਾਂ ਦੇ ਮੰਮਾ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਦਾਦੀ ਜੀ, ਇੱਕ ਇਹਨਾਂ ਦਾ ਭਰਾ ਵਿਚਾਰਾ, ਉਹ ਵੀ ਇਹਨਾਂ ਦੀ ਡੈਥ ਹੋ ਚੁੱਕੀ ਹੈ। ਇਹ ਦੋਨੋਂ ਬੱਚੇ ਘਰ ਵਿੱਚ ਰਹਿ ਗਏ ਨੇ ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਬੱਚਿਆਂ ਦੀ ਹੈਲਪ ਕੀਤੀ ਜਾਵੇ। ਇਹਨਾਂ ਨੂੰ ਕੋਈ ਸਹਾਰਾ ਸਿਰ ਤੇ ਹੈ ਨਹੀਂ ਆ ਤੇ ਇਹਨਾਂ ਨੂੰ ਖੜਨਾ ਚਾਹੀਦਾ ਵਾ ਸਾਰਿਆਂ ਨੂੰ, ਇਹਨਾਂ ਵਾਸਤੇ ਕੋਈ ਹੈਲਪ ਹੋਵੇ ਬੱਚਿਆਂ ਦੀ, ਤਾਂ ਜੋ ਇਹ ਇਹਨਾਂ ਸਿਰ ਤੇ ਕੋਈ ਮਤਲਬ ਕੋਈ ਸਹਾਰਾ ਹੋਵੇ। ਕੋਈ ਛੱਤ ਵੀ ਹੈ ਨਹੀਂ ਇਹਨਾਂ ਦੀ, ਛੱਤ ਵੀ ਬਿਲਕੁਲ ਖਤਮ ਆ।
ਘਰ ਦੇ ਹਾਲਾਤ ਦੇਖੋ ਤੇ ਨਾਲੇ ਇਹਨਾਂ ਦੀ ਮਦਦ ਕੀਤੀ ਜਾਵੇ ਕਿ ਘਰ ਦੇ ਹਾਲਾਤ ਵੇਖੋ, ਜਿਹੜੇ ਫਾਦਰ ਹੀ ਕਮਾਈ ਦਾ ਸਾਧਨ ਉਹ ਵੀ ਚਲੇ ਗਏ ਆ ਤੇ ਤੁਸੀਂ ਸੋਚ ਸਕਦੇ ਹੋ ਕਿ ਘਰ ਪੂਰਾ ਬਰਬਾਦ ਹੋ ਗਿਆ, ਬਾਲਿਆਂ ਵਾਲੀ ਛੱਤਾਂ ਇਹ ਕੋਠੇ ਡਿੱਗਣ ਵਾਲੇ ਆ।
ਹਾਂਜੀ।
ਤੇ ਪ੍ਰਸ਼ਾਸਨ ਨੂੰ ਇਹੋ ਆ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੀ ਥੋੜੀ ਜ਼ਿੰਦਗੀ ਬਣ ਜਾਵੇ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ। ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਚੰਗੀ ਆ, ਕੋਈ ਪੈਂਦੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਠੀਕ ਹੈ, ਮਿਹਰਬਾਨੀ। ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲੇ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾਲੀ ਆ, ਤਾਲਪੁਰੀ, ਪ- ਟੱਪਰੀ ਆ।
ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ।
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਇਹ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ।
ਸਾਡੇ ਕੋਲ ਫੜੀ ਮੈਂ ਕਰ ਪੀਜ਼ਾ ਘਰ
ਇਹਦੇ ਲਿਖਦੇ ਜਿਹੜੇ ਦਸਾਂ ਰੁਪਈਆ ਵੀਹ, ਚਾਲੀ, ਪੰਜਾਹ ਹੀ ਲੈ ਕੇ ਪੀ ਕੇ।